ਧੁੱਸੀ ਦੇ ਉੱਤੇ। ਉਸ ਪਿੰਡ ਦਾ ਨਾਮ ਆ ਸਰਸਾ ਨੰਗਲ, ਜਿਹਦੇ ਤੋਂ ਇਸ ਨਾਲੇ ਦਾ ਨਾਮ ਪਿਆ। ਇਸ ਨਾਲੇ ਦਾ ਨਾਮ ਸਰਸਾ ਇਸ ਕਰਕੇ ਪਿਆ ਕਿਉਂਕਿ ਉਹ ਧੁੱਸੀ ਤੇ ਪਿੰਡ ਸੀ, ਉਹ ਪਿੰਡ ਦਾ ਨਾਮ ਸੀ ਸਰਸਾ ਨੰਗਲ, ਤੇ ਉਹਦੇ ਪਿਛਲੇ ਪਾਸੇ ਸਾਰੀ ਖਾਈ ਹੈ, ਬਹੁਤ ਡੂੰਘਾ ਸਥਾਨ ਵਾ। ਇੰਨਾ ਡੂੰਘਾ ਵਾ ਕਿ ਅਜੋਕੀ ਸਰਕਾਰ ਨੇ ਜਦੋਂ ਉੱਥੇ ਰੋਡ ਬਣਾਇਆ ਤੇ ਫਲਾਈਓਵਰ ਬਣਾਉਣਾ ਪਿਆ, ਘੱਟੋ ਘੱਟ 100-150 ਕਿਲੋਮੀਟਰ ਉਹਦੇ ਥੰਮ੍ਹ ਕੱਢਣੇ ਪਏ। ਅੱਜ ਵੀ ਉਹ ਨਿਸ਼ਾਨੀਆਂ ਮੌਜੂਦ ਨੇ। ਤੇ ਜਦੋਂ ਅਸੀਂ ਉਹਦੇ ਪਿਛਲੇ ਪਾਸੇ ਜਾਂਦੇ ਆ, ਭਾਖੜਾ ਡੈਮ ਬਣਿਆ ਗੁਰਮੁਖੋ, ਉਦੋਂ ਭਾਖੜਾ ਡੈਮ ਨਹੀਂ ਸੀ ਹੈਗਾ। ਅੱਜ ਭਾਖੜਾ ਦਾ ਪਾਣੀ ਕਿੰਨਾ ਵਾ, ਆਪ ਜੀ ਅੰਦਾਜ਼ਾ ਲਾਉਂਦੇ ਜੇ ਕਿ ਪੰਜਾਬ 'ਚ ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ। ਉਦੋਂ ਡੈਮ ਹੋਣ ਨਾ ਕਰਕੇ ਜਿੰਨਾ ਵੀ ਬਰਸਾਤੀ ਮੀਂਹ ਦਾ ਪਾਣੀ ਸੀ ਨਾ, ਉਹ ਉਸ ਨਾਲੇ 'ਚ ਆਉਂਦਾ ਸੀ, ਜਿੰਨਾ ਅੱਜ ਭਾਖੜਾ ਦੇ ਪਿੱਛੇ ਸੇਵ ਕਰਕੇ ਰੱਖਿਆ ਜਾਂਦਾ। ਇਸ ਕਰਕੇ ਉਸ ਸਰਸਾ ਦਾ ਜਿਹੜਾ ਵੇਗ ਸੀ ਨਾ, ਉਹ ਬਹੁਤ ਜ਼ਿਆਦਾ ਤੇਜ਼ ਸੀ। ਦੂਸਰੀ ਬੇਨਤੀ, ਹੁਣ ਸਰਸਾ ਪਾਰ ਕਰਨ ਦਾ ਕਾਰਨ ਕੀ ਸੀ? ਉਹਦਾ ਕਾਰਨ ਇਹ ਸੀ ਗੁਰਮੁਖੋ, ਦੋ ਆਪਸ਼ਨਾਂ ਸਨ ਗੁਰਸਿੱਖਾਂ ਕੋਲ। ਪਹਿਲਾ, ਉਹ ਸਰਸਾ ਅਗਾਂਹ ਜਾ ਕੇ ਸਤਲੁਜ ਦਰਿਆ 'ਚ ਪੈਂਦੀ ਸੀ। ਅੱਜ ਵੀ ਜਦੋਂ ਤੁਸੀਂ ਜਾ ਕੇ ਨਿਸ਼ਾਨਦੇਹੀ ਕਰੋਗੇ, ਜਾਂ ਤਾਂ ਉੱਥੋਂ ਸਰਸਾ ਪਾਰ ਕੀਤੀ ਜਾਵੇ ਤੇ ਜਾਂ ਅੱਗੇ ਜਾ ਕੇ ਸਤਲੁਜ ਦਰਿਆ ਪਾਰ ਕੀਤਾ ਜਾਵੇ। ਇਸ ਕਰਕੇ ਜਦੋਂ ਸਰਸਾ ਦਾ ਰੁਖ ਕਰਦੇ ਨੇ, ਅੱਜ ਉਸ ਵੇਗ ਨੂੰ ਤੁਸੀਂ ਜਾ ਕੇ ਵੇਖੋ, ਉੱਥੇ ਜਿਹੜੀ ਉਹ ਡੂੰਘਾਈ ਆ, ਜਿਹੜਾ ਉੱਥੇ ਦਾ ਫਲਾਈਓਵਰ ਵਾ 4x4 ਦਾ, ਉਹਦੇ ਅੱਗੇ ਇੱਕ ਨਾਲਾ ਵਾ, ਨਾਲੇ ਦੇ ਅੱਗੇ ਸਰਕਾਰੀ ਜਿਹੜੀ ਰੇਲਵੇ ਲਾਈਨ ਵਾ ਦੋਹਰੀ, ਉਸ ਲਾਈਨ ਤੋਂ ਅੱਗੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਵਾ। ਤੁਸੀਂ ਵੇਖੋ ਕਿੰਨਾ ਉੱਚਾ ਬਣਿਆ, ਉਹਦਾ ਕਾਰਨ ਇਹ ਹੈ ਕਿ ਬਹੁਤ ਨੀਵਾਂ ਤਲ ਆ। ਉਹਦੇ ਅੱਗੇ ਸਰਕਾਰੀ ਨਹਿਰ ਵਾ। ਇੰਨਾ ਚੌੜਾਈ ਦੇ ਵਿੱਚ ਜਿੰਨਾ ਵੀ ਬੰਨਾ ਸੀ, ਇਹ ਸਾਰੀ ਸਰਸਾ ਸੀ। ਅੰਦਾਜ਼ੇ ਨਾਲ ਜੇ ਲਾ ਲਈਏ ਤੇ 1.5 ਤੋਂ 2 ਕਿਲੋਮੀਟਰ, ਜਿਹੜਾ ਸਾਡੇ ਲਾਗੇ ਬਿਆਸ ਦਰਿਆ ਦਾ ਪੁਲ ਵਾ ਨਾ, ਇਹ ਵੀ ਮੇਰੇ ਖਿਆਲ ਕਿਲੋਮੀਟਰ ਤੋਂ ਘੱਟ ਹੀ ਹੋਣਾ। 1.5 ਤੋਂ 2 ਕਿਲੋਮੀਟਰ ਉਹ ਸਰਸਾ ਦੀ ਚੌੜਾਈ ਸੀ ਤੇ ਡੈਪਥ ਜਿਹੜੀ ਉਹ ਅੱਜ ਦਾ ਤੁਸੀਂ ਉੱਥੇ ਦਾ ਜਿਹੜਾ ਪੁਲ ਬਣਿਆ ਉਹਨੂੰ ਮਾਪ ਕੇ ਤੁਸੀਂ ਵੇਖ ਲਿਓ ਕਿੰਨੀ ਡੂੰਘਾਈ ਸੀ। ਇਸ ਕਰਕੇ ਇਸ ਪਾਸੇ ਜਦੋਂ ਪਰਿਵਾਰ ਤੁਰਦਾ, ਪਰਿਵਾਰ ਜਿਹੜਾ ਵਾ ਤਿੰਨ ਹਿੱਸਿਆਂ ਦੇ ਵਿੱਚ ਖਿੰਡ ਜਾਂਦਾ। ਜਿੱਥੇ ਠੰਡ ਸੀ, ਨਾਲ ਹੀ ਪਾਣੀ ਦਾ ਵੇਗ ਜ਼ਿਆਦਾ ਸੀ। ਦੂਸਰਾ, ਉਸ ਸਮੇਂ ਮੀਂਹ ਦਾ ਵਹਾਅ ਜਿਹੜਾ ਆ ਗਿਆ, ਹਨੇਰੀ ਆ ਗਈ, ਤੇ ਗੁਰੂ ਪਰਿਵਾਰ ਤੇ ਸਿੱਖ ਸੂਰਮੇ ਤਿੰਨ ਹਿੱਸਿਆਂ ਦੇ ਵਿੱਚ ਖੰਡ ਗਏ। ਰਾਤ ਹਨੇਰੀ ਸੀ, ਜਿਹਦੇ ਵਿੱਚ ਇੱਕ ਪਾਸੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਨਾਲ ਉਹਨਾਂ ਦੇ ਦੋ ਸੇਵਾਦਾਰ ਸੀ। ਇੱਕ ਸੇਵਾਦਾਰ ਸੀ ਸਤਿਕਾਰਤ ਭਾਈ ਦੁੰਨਾ ਸਿੰਘ ਹੰਦੂਰੀਆ ਤੇ ਨਾਲ ਉਹਨਾਂ ਦੀ ਸੁਪਤਨੀ ਸੀ। ਇਹ ਪੰਜੇ ਜਾਣੇ ਇੱਕ ਪਾਸੇ ਰਹਿ ਜਾਂਦੇ ਨੇ। ਉਧਰੋਂ ਦੀ ਤੁਰਦੇ ਤੁਰਦੇ ਇਤਿਹਾਸ ਅੱਗੇ ਵਧਦਾ ਤੇ ਕੁੰਬੇ ਮਾਸ਼ਕੀ ਵਾਲੀ ਛੰਨ ਵਾਲੇ ਪਾਸੇ ਤੁਰ ਪੈਂਦੇ ਨੇ। ਦੂਜਾ ਜਿਹੜਾ ਹਿੱਸਾ ਸੀ, ਉਹਦੇ ਵਿੱਚ ਦੋਵੇਂ ਮਾਤਾਵਾਂ, ਸਤਿਕਾਰਤ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਤੇ ਦੋ ਟਹਿਲਣਾਂ, ਦੋ ਸੇਵਾਦਾਰਨੀਆਂ, ਬੀਬੀ ਭਾਗੋ ਤੇ ਬੀਬੀ ਬੀਬੋ। ਨਾਲ ਦੋ ਗੁਰਸਿੱਖ ਹੋਰ ਸੀ ਜਿਹੜੇ ਦਿੱਲੀ ਦੇ ਸੀ, ਉਹ ਗੁਰੂ ਦੇ ਦਰਸ਼ਨਾਂ ਨੂੰ ਉੱਥੇ ਪਹੁੰਚੇ ਸੀ, ਭਾਈ ਧੰਨਾ ਸਿੰਘ ਜੀ ਤੇ ਭਾਈ ਜਵਾਹਰ ਸਿੰਘ ਜੀ। ਤਕਰੀਬਨ ਇਹ ਸੱਤ ਜਾਣੇ ਜਿਹੜੇ ਸੀ, ਇਹ ਪਰਿਵਾਰ ਦੇ ਦੂਜੇ ਗਰੁੱਪ ਵਿੱਚ ਸਨ। ਭਾਈ ਮਨੀ ਸਿੰਘ ਜੀ ਦੇ ਨਾਲ ਇਹ ਮਾਤਾਵਾਂ, ਭਾਈ ਧੰਨਾ ਸਿੰਘ ਤੇ ਜਵਾਹਰ ਸਿੰਘ ਤੇ ਦੋ ਟਹਿਲਣਾਂ ਜਿਹੜੀਆਂ ਨੇ, ਇਹ ਰੋਪੜ ਦਾ ਰੁੱਖ ਕਰਦੇ। ਤੇ ਕਮਾਲ ਦੀ ਗੱਲ, ਗੁਰੂ ਪਾਤਸ਼ਾਹ ਜੀ ਵੀ ਰੋਪੜ ਦੇ ਰੁੱਖ ਕਰਦੇ, ਪਰ ਇਹ ਵੱਖਰੇ ਨੇ। ਭਾਈ ਧੰਨਾ ਸਿੰਘ ਜੀ ਜਿਹੜੇ ਸੀ ਨਾ, ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਸੀ ਰੋਪੜ। ਤੇ ਅੱਜ ਵੀ ਜਦੋਂ ਆਪ ਜੀ ਰੋਪੜ ਜਾਓਗੇ ਨਾ, ਰੋਪੜ ਇੱਕ ਉੱਚਾ ਮੁਹੱਲਾ ਬਸਤੀ ਆ, ਅੱਜ ਵੀ ਹੈਗੀ ਆ। ਉਸ ਉੱਚਾ ਮੁਹੱਲਾ ਬਸਤੀ ਦੇ ਵਿੱਚ ਭਾਈ ਧੰਨਾ ਸਿੰਘ ਦੇ ਰਿਸ਼ਤੇਦਾਰ ਰਹਿੰਦੇ ਸੀ। ਉਹ ਘਰ ਅੱਜ ਵੀ ਹੈਗਾ ਵਾ। ਜਦੋਂ ਆਪ ਜੀ ਰੋਪੜ ਜਾਓ ਨਾ, ਜ਼ਰੂਰ ਦਰਸ਼ਨ ਕਰਿਓ। ਜਿੱਥੇ ਮਾਤਾਵਾਂ ਨੇ ਤੇ ਭਾਈ ਮਨੀ ਸਿੰਘ ਜੀ ਨੇ ਰਾਤ ਕੱਟੀ, ਉਹ ਘਰ ਹੈਗਾ ਹਜੇ। ਤੇ ਤਕਰੀਬਨ 80% ਉਦਾਂ ਦਾ ਹੀ ਆ। ਉਸ ਘਰ ਦੇ ਵਿੱਚ ਜਾ ਕੇ ਰਾਤ ਕੱਟਦੇ ਨੇ ਭਾਈ ਮਨੀ ਸਿੰਘ ਜੀ, ਦੋਵੇਂ ਮਾਤਾਵਾਂ, ਦੋਵੇਂ ਟਹਿਲਣਾਂ ਤੇ ਦੋਵੇਂ ਗੁਰਸਿੱਖ। ਉਹ ਦੋਵੇਂ ਗੁਰਸਿੱਖ ਦਿੱਲੀ ਦੇ ਨੇ ਤੇ ਭਾਈ ਮਨੀ ਸਿੰਘ ਜੀ ਦੇ ਸਹੁਰੇ ਵੀ ਦਿੱਲੀ ਨੇ। ਇਸ ਕਰਕੇ ਇਹ ਗਰੁੱਪ ਜਿਹੜਾ ਇਹ ਡਿਸਾਈਡ ਕਰਦਾ ਵਾ, ਇਹ ਫੈਸਲਾ ਕਰਦਾ ਕਿ ਆਪਾਂ ਨੂੰ ਦਿੱਲੀ ਵੱਲ ਜਾਣਾ ਚਾਹੀਦਾ। ਵੇਖੋ ਜੁਰਅਤ ਤੇ ਦਲੇਰੀ, ਜਿਨ੍ਹਾਂ ਨੇ ਇੰਨੇ ਮਹੀਨੇ 10 ਲੱਖ ਦਾ ਘੇਰਾ ਪਾਇਆ, ਫਿਰ ਵੀ ਉਧਰ ਨੂੰ, ਕਿਉਂਕਿ ਪ੍ਰੇਮ ਦੀ ਖੇਡ ਉਹ ਅਵਸਥਾ ਉੱਚੀ ਆ। ਅਗਲੇ ਦਿਨ ਇੱਕ ਗੱਡੇ ਦਾ ਪ੍ਰਬੰਧ ਕੀਤਾ ਜਾਂਦਾ ਇਸ ਪਰਿਵਾਰ ਵੱਲੋਂ। ਅਰੋੜਾ ਪਰਿਵਾਰ ਸੀ ਇਹ। ਇਹ ਘਰ ਅੱਜ ਵੀ ਉੱਥੇ ਸੁਸ਼ੋਭਿਤ ਆ, ਤੁਹਾਡੇ ਵਰਗੀਆਂ ਸੰਗਤਾਂ ਉੱਥੇ ਸੇਵਾ ਕਰਦੀਆਂ ਨੇ ਲੋਕਲ ਕਮੇਟੀ ਦੇ ਰੂਪ ਦੇ ਵਿੱਚ। ਉਸ ਵੇਲੇ ਫੇਰ ਵੇਸ਼ ਬਦਲ ਕੇ ਭਾਈ ਸਾਹਿਬ ਜੀ ਮਾਤਾਵਾਂ ਨੂੰ ਦਿੱਲੀ ਸੁਰੱਖਿਅਤ ਪਹੁੰਚਾਉਂਦੇ। ਜਿਹੜਾ ਤੀਜਾ ਗਰੁੱਪ ਸੀ, ਉਹਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦੋਨੋਂ ਵੱਡੇ ਸਾਹਿਬਜ਼ਾਦੇ ਤੇ ਕੁਝ ਸਿੰਘ ਜਿਹੜੇ ਨੇ ਸਰਸਾ ਤੋਂ ਪਾਰ ਜਦੋਂ ਹੁੰਦੇ ਨੇ, ਇਹ ਵੀ ਰੋਪੜ ਦਾ ਰੁੱਖ ਕਰਦੇ ਨੇ। ਤੇ ਸਰਸਾ ਦੇ ਕਿਨਾਰੇ ਜਿੱਥੇ ਬਾਬਾ ਜੀਵਨ ਸਿੰਘ ਜੀ ਤੇ ਹੋਰ ਸਿੰਘ ਸੂਰਮੇ ਸ਼ਹਾਦਤ ਦਾ ਜਾਮ ਪੀਂਦੇ ਨੇ, ਉੱਥੇ ਹੀ ਭਾਈ ਬਚਿੱਤਰ ਸਿੰਘ ਜੀ, ਜਿਹੜੇ ਭਾਈ ਮਨੀ ਸਿੰਘ ਜੀ ਦੇ ਬੇਟੇ ਨੇ, ਤੇ ਮੈਂ ਬੇਨਤੀ ਕਰਦਾ, ਭਾਈ ਮਨੀ ਸਿੰਘ ਜੀ ਦੇ ਜੀਵਨ ਤੇ ਪਰਿਵਾਰ ਬਾਰੇ ਜਦੋਂ ਖੋਜ ਕਰੀਏ ਨਾ ਗੁਰਮੁਖੋ, ਭਾਈ ਮਨੀ ਸਿੰਘ ਜੀ ਦੇ ਪਰਿਵਾਰ ਚੋਂ ਤਕਰੀਬਨ ਤਕਰੀਬਨ 100 ਜਾਣੇ ਸ਼ਹੀਦ ਹੋਏ। ਬੜੀ ਹੈਰਾਨੀ ਦੀ ਗੱਲ ਆ, 100 ਜਾਣੇ। ਇੱਥੇ ਇੱਕ ਵਾਰ ਕਿਸੇ ਨੂੰ ਨਿੱਕੇ ਨਹੀਂ, ਤੂੰ ਕੱਲ੍ਹ ਤੋਂ ਗੁਰਦੁਆਰੇ ਨਹੀਂ ਜਾਣਾ, ਤੂੰ ਨਹੀਂ ਜਾਣਾ, ਚੁੱਪ ਕਰਕੇ ਘਰੇ ਪਾਠ ਕਰ ਲਾ। 100 ਜਾਣੇ ਸ਼ਹੀਦ ਹੋਏ ਤੇ ਅਕੀਦਤ ਵੇਖੋ, ਖੇਡ ਪ੍ਰੇਮ ਦੀ ਸੀ। ਭਾਈ ਮਨੀ ਸਿੰਘ ਜੀ ਦਾ ਪਰਿਵਾਰ ਉਹ ਪਰਿਵਾਰ ਵਾ, ਜਦੋਂ ਪਹਿਲੀ ਵਾਰ ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਪਹਿਲੀ ਜੰਗ ਹੁੰਦੀ ਆ, ਉਸ ਜੰਗ ਵਿੱਚ 13 ਸਿੰਘ ਸ਼ਹੀਦ ਹੁੰਦੇ ਨੇ। ਉਹਨਾਂ ਵਿੱਚੋਂ ਭਾਈ ਮਨੀ ਸਿੰਘ ਜੀ ਦੇ ਦਾਦਾ ਜੀ ਦੇ ਭਰਾ ਸ਼ਹੀਦ ਹੋਏ ਪਹਿਲੀ ਜੰਗ 'ਚ। ਪਹਿਲੀ ਜੰਗ ਤੋਂ ਆਰੰਭ ਹੋ ਗਿਆ ਕੰਮ। ਤੇ ਮੁੜ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਸ਼ਹੀਦ ਹੁੰਦੇ ਨੇ, ਪੋਤਿਆਂ ਤੱਕ ਸ਼ਹੀਦ ਹੋਏ। ਖੈਰ, ਆਪਣਾ ਵਿਸ਼ਾ ਨਹੀਂ। ਇੱਥੇ ਮੈਂ ਇੱਕ ਬੇਨਤੀ ਕਰਦਾ, ਇਤਿਹਾਸ ਇਤਿਹਾਸ ਨੂੰ ਕਿੱਦਾਂ ਧਰੂੰਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਅਸੀਂ ਕਰਮਾਂ ਵਾਲੇ ਹਾਂ, ਸਾਡੇ ਇਲਾਕੇ ਨੂੰ ਸ਼ੋਭ ਪ੍ਰਾਪਤ ਆ। ਉਹਨਾਂ ਦੀ ਪਹਿਲੀ ਜੰਗ ਦੇ ਵਿੱਚ ਸਿੱਖ ਸ਼ਹੀਦ ਹੁੰਦੇ ਆ, ਉਹਨਾਂ ਦੀ ਗਿਣਤੀ ਆ 13। ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਆਂ ਵਾਲੇ ਮਹਾਰਾਜ ਪਾਤਸ਼ਾਹ, ਉਹਨਾਂ ਦੀ ਪਹਿਲੀ ਜੰਗ ਭੰਗਾਣੀ ਦਾ ਜੰਗ, ਉਹਦੇ ਵਿੱਚ ਸਿੰਘ ਸ਼ਹੀਦ ਹੁੰਦੇ ਆ, ਸਿੰਘਾਂ ਦੀ ਗਿਣਤੀ 13। 84 ਦਾ ਮੁੱਢ 1978 ਨਿਰੰਕਾਰੀ ਕਾਂਡ, ਸਿੰਘ ਸ਼ਹੀਦ ਹੁੰਦੇ ਆ 13। 13 ਦਾ ਵਾਜਾ ਪਹਿਲੇ ਪਾਤਸ਼ਾਹ ਨੇ ਐਵੇਂ ਬੁਲੰਦ ਨਹੀਂ ਕੀਤਾ, ਉੱਥੇ ਬਸ ਫਿਰ 13 ਹੀ 13 ਵਾ, ਤੇ 13 ਕੀ ਆ? ਪ੍ਰੇਮ ਵਾ। ਖੈਰ, ਗੁਰੂ ਪਾਤਸ਼ਾਹ ਜੀ ਦੋਵੇਂ ਸਾਹਿਬਜ਼ਾਦੇ ਤੇ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਨੇ, ਇਹ ਤੀਜੇ ਗਰੁੱਪ 'ਚ ਨੇ ਤੇ ਰੋਪੜ ਆ ਜਾਂਦੇ। ਹੁਣ ਬੜੀ ਹੈਰਾਨੀ ਦੀ ਗੱਲ ਆ, ਰੋਪੜ ਆਣ ਕੇ ਰੋਪੜ ਦੇ ਉਰਲੇ ਪਾਸੇ ਇੱਕ ਪਿੰਡ ਵਾ ਕੋਟਲਾ ਨਿਹੰਗ ਖਾਂ, ਆਪ ਜੀ ਦਰਸ਼ਨ ਕਰਦੇ ਜੀ। ਮੁਗਲਾਂ ਦੇ ਨਾਲ ਹੀ ਮੱਥਾ ਲਾਇਆ ਵਾ ਤੇ ਉਸ ਘਰ ਦੇ ਵਿੱਚ ਮੁਗਲ ਦੇ ਘਰ ਹੀ ਗੁਰੂ ਸਾਹਿਬ ਪਹੁੰਚ ਗਏ ਨੇ। ਉਹ ਵੀਰ ਮੁਸਲਮਾਨ ਨੂੰ ਕੋਟਲਾ ਨਿਹੰਗ ਖਾਂ। ਗੱਲ ਧਰਮਾਂ ਦੀ ਨਹੀਂ ਸੀ ਗੁਰਮੁਖੋ, ਇਹ ਸਿੱਖਾਂ ਦਾ ਪੇਚਾ ਨਾ ਅੱਜ ਵੀ ਅੜ ਜਾਂਦਾ ਆ। ਪਿਛਲੇ ਸਾਲ ਤੁਸੀਂ ਵੇਖ ਲਓ, ਹੁਣ ਵੀ ਸਾਡੇ ਜੀਨਸ 'ਚ ਇਹ ਚੀਜ਼ਾਂ ਗੁਰੂ ਸਾਹਿਬ ਨੇ ਪਾਈਆਂ। ਆਪ ਜੀ ਖਿਆਲ ਕਰਿਓ, ਗੱਲ ਧਰਮਾਂ ਦੀ ਨਹੀਂ ਹੈ।
ਜਦੋਂ ਸਿੱਖਾਂ ਨੂੰ ਨਵਾਬੀ ਮਿਲੀ ਨਾ, ਉਦੋਂ ਤਿੰਨ ਸ਼ਰਤਾਂ ਰੱਖੀਆਂ ਗਈਆਂ ਸੀ। ਦੋ ਸ਼ਰਤਾਂ ਤੇ ਮਨਜ਼ੂਰ ਸੀ, ਤੀਜੇ ਪੁਆਇੰਟ ਤੇ ਆਣ ਕੇ ਉਦਣ ਵੀ ਸਿੱਖਾਂ ਦਾ ਪੇਚਾ ਅੜਦਾ ਸੀ ਤੇ ਅੱਜ ਵੀ ਅੜਦਾ। ਮਜਬੂਰੀ ਹੁਣ ਕਰੇ ਕੀ ਬੰਦਾ? ਉਹ ਤਿੰਨ ਸ਼ਰਤਾਂ ਇਹ ਸੀ ਕਿ ਅਸੀਂ ਤੁਹਾਡੇ ਤੇ ਜ਼ੁਲਮ ਨਹੀਂ ਕਰਦੇ, ਕਿਉਂਕਿ ਤਕਰੀਬਨ 10 ਤੋਂ 11 ਵਾਰ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਗਏ ਸੀ। ਮੇਰੇ ਕੋਲ ਸਮਾਂ ਨਹੀਂ, ਇਤਿਹਾਸ ਬਹੁਤ ਵਿਸਤਾਰ ਮੰਗਦਾ। 80 ਰੁਪਈਏ ਸਿਰ ਦਾ ਮੁੱਲ ਹੁੰਦਾ ਸੀ, ਹੁਣ 80 ਰੁਪਈਏ ਦੀ ਕੀਮਤ ਕਿੰਨੀ? ਉਹ ਕਹਿੰਦੇ ਕਿ ਜਾਂ ਤੇ ਇੱਕ ਮੁਰੱਬਾ ਪੈਲੀ ਦਾ ਲੈ ਲਓ ਤੇ ਜਾਂ 80 ਰੁਪਈਏ ਲੈ ਲਓ। ਉਦੋਂ ਇੱਕ ਮੁਰੱਬਾ ਪੈਲੀ ਦਾ 80 ਰੁਪਈਆਂ ਚ ਆ ਜਾਂਦਾ ਸੀ ਤੇ ਇੱਕ ਮੁਰੱਬੇ 'ਚ 25 ਕਿੱਲੇ ਆ। ਅੱਜ 25 ਕਿੱਲਿਆਂ ਦੀ ਕੀਮਤ ਕਿੰਨੀ ਆ? ਜੇ ਅਪਰੋਕਸੀਮੇਟਲੀ 20-22 ਲੱਖ ਰੁਪਈਆ ਵੀ ਆਪਾਂ ਲਾਈਏ ਤੇ ਤਾਂ ਵੀ ਲਗਭਗ 6 ਕਰੋੜ ਦੇ ਲਾਗੇ ਛਾਗੇ ਕੀਮਤ ਜਾਂਦੀ। ਸਿੱਖ ਦੇ ਇੱਕ ਸਿਰ ਦੀ ਮੁੱਲ ਅੱਜ ਦੇ ਹਿਸਾਬ ਨਾਲ 6 ਕਰੋੜ ਰੁਪਈਆ ਸੀ। ਮੈਨੂੰ ਮਾਫ ਕਰਿਓ, ਪਰ ਉਹਨਾਂ ਸਿਰਾਂ ਦਾ ਮੁੱਲ ਸੀ ਜਿੰਨਾ ਸਿਰਾਂ ਤੇ ਗੁਰੂ ਦੀ ਮੋਹਰ ਸੀ। ਗੁਰਮੁਖੋ, ਮੈਨੂੰ ਮਾਫ ਕਰਿਓ। ਉਸ ਵੇਲੇ ਐਸੇ ਸਮੇਂ ਜਦੋਂ ਦੇਖੇ, ਵਿਖੜੇ ਸਮੇਂ ਦੇਖੇ, ਸਿੱਖ ਇਤਿਹਾਸ ਇਹਦੇ ਚੋਂ ਲੰਘ ਕੇ ਆਇਆ ਸੀ, ਗੁਰੂ ਪਾਤਸ਼ਾਹ ਜੀ ਉੱਥੇ ਪਹੁੰਚੇ। ਜਿਹੜਾ ਮਸਲਾ ਵਿੱਚ ਫਸ ਜਾਂਦਾ ਸੀ ਉਹ ਇਹ ਸੀ ਕਿ ਅਸੀਂ ਤੁਹਾਡੇ ਤੇ ਜ਼ੁਲਮ ਨਹੀਂ ਕਰਦੇ, ਕਿਉਂਕਿ ਸਿਰਾਂ ਦੇ ਮੁੱਲ ਤੇ ਲਾ ਕੇ ਵੇਖ ਲਏ, ਗੱਲ ਬਣੀ ਨਹੀਂ। ਸਿੱਖ ਕਹਿੰਦੇ ਜੀ ਠੀਕ ਵਾ। ਜਦੋਂ ਜ਼ਕਰੀਆ ਖਾਨ ਨੇ ਨਵਾਬੀ ਪੇਸ਼ਕਸ਼ ਕੀਤੀ ਆ, ਅਸੀਂ ਤੁਹਾਡੇ ਤੇ ਜ਼ੁਲਮ ਨਹੀਂ ਕਰਦੇ, ਕਹਿੰਦੇ ਠੀਕ ਵਾ। ਸਿੱਖ ਕਿਸੇ ਦਾ ਜ਼ੁਲਮ ਨਹੀਂ ਸਹਿੰਦੇ, ਕਹਿੰਦੇ ਠੀਕ ਵਾ। ਸਿੱਖ ਕਿਸੇ ਤੇ ਜ਼ੁਲਮ ਨਹੀਂ ਕਰਦੇ, ਕਹਿੰਦੇ ਠੀਕ ਵਾ। ਜਿਹੜਾ ਤੀਜਾ ਪੁਆਇੰਟ ਸੀ ਨਾ, ਇਹ ਕੰਮ ਖਰਾਬ ਕਰਦਾ ਉਦਣ ਵੀ ਤੇ ਅੱਜ ਵੀ। ਉਹ ਕੀ ਸੀ? ਸਿੱਖ ਕਿਸੇ ਨੂੰ ਜ਼ੁਲਮ ਕਰਨ ਵੀ ਨਹੀਂ ਦਿੰਦੇ। ਤੇ ਸਰਕਾਰਾਂ ਨੂੰ ਇਹ ਗੱਲ ਜਿਹੜੀ ਅੜ ਜਾਂਦੀ। ਇਹੀ ਕਾਰਨ ਸੀ, ਗੱਲ ਕਿਸੇ ਧਰਮ ਦੇ ਨਾਲ ਵਿਰੋਧ ਨਹੀਂ ਸੀ ਹੈਗਾ। ਧਰਮੀ ਬੰਦੇ ਸਾਰੇ ਗੁਰੂ ਸਾਹਿਬ ਜੀ ਦੇ ਸਰੂਪ ਸਨ। ਸੋ ਕੋਟਲਾ ਨਿਹੰਗ ਖਾਨ ਦੇ ਘਰ ਪਹੁੰਚਦੇ। ਹੁਣ ਇਹ ਕੋਟਲਾ ਨਿਹੰਗ ਖਾਨ ਕੌਣ ਸੀ? ਗੁਰਮੁਖੋ, ਜਿਹੜਾ ਕੋਟਲਾ ਨਿਹੰਗ ਖਾਨ ਸੀ ਨਾ, ਇਹਦਾ ਬੇਟਾ ਸੀ ਸੁਲੇਮਾਨ ਖਾਨ, ਤੇ ਕੋਟਲਾ ਨਿਹੰਗ ਖਾਨ ਦੇ ਪਿਤਾ ਦਾ ਨਾਂ ਸੀ ਨੌਰੰਗ ਖਾਨ, ਤੇ ਕੋਟਲਾ ਨਿਹੰਗ ਖਾਨ ਦੇ ਦਾਦੇ ਦਾ ਨਾਂ ਸੀ ਸੁਲੇਮਾਨ ਖਾਨ ਤੇ ਉਹਦੇ ਪੁੱਤ ਦਾ ਨਾਂ ਸੀ ਆਲਮ ਖਾਨ। ਜਿਹੜਾ ਕੋਟਲਾ ਨਿਹੰਗ ਖਾਨ ਸੀ, ਇਹਦਾ ਦਾਦਾ ਜਿਹੜਾ ਸੀ ਛੇਵੇਂ ਪਾਤਸ਼ਾਹ ਜੀ ਦਾ ਸ਼ਰਧਾਲੂ ਸੀ ਤੇ ਘੋੜਿਆਂ ਦਾ ਵਪਾਰੀ ਸੀ। ਛੇਵੇਂ ਪਾਤਸ਼ਾਹ ਜੀ ਨੂੰ ਅਕੀਦਤ ਦੇ ਵਿੱਚ ਘੋੜੇ ਪੇਸ਼ ਕਰਦੇ ਸੀ। ਤੇ ਇਹ ਉਹ ਪਾਵਨ ਪਵਿੱਤਰ ਘਰ ਸੀ, ਅਸਥਾਨ ਸੀ, ਅੱਜ ਵੀ ਹੈਗਾ, ਖੰਡਰ ਬਣ ਗਿਆ ਉੱਥੇ। ਜਦੋਂ ਆਪ ਜੀ ਜਾਓਗੇ ਨਾ ਭੌਰਾ ਸਾਹਿਬ, ਗੁਰੂ ਸਾਹਿਬ ਮਾਫ ਕਰਨ, ਭੱਠਾ ਸਾਹਿਬ, ਕੋਟਲਾ ਨਿਹੰਗ ਖਾਨ, ਉਦੋਂ ਅੰਦਰਲੇ ਪਾਸੇ ਪਿੰਡ ਦੇ ਅੰਦਰ ਵਾ ਇਹ ਗੁਰਦੁਆਰਾ। ਤਕਰੀਬਨ 70% ਸੰਗਤਾਂ ਨਹੀਂ ਜਾ ਪਾਉਂਦੀਆਂ, ਉਰਲੇ ਪਾਸੋਂ ਆਪਾਂ ਦਰਸ਼ਨ ਕਰਕੇ ਆ ਜਾਂਦੇ। ਇਹ ਪਿੰਡ ਦੇ ਵਿੱਚ ਗੁਰਦੁਆਰਾ ਵਾ। ਕੋਟਲਾ ਨਿਹੰਗ ਖਾਨ ਦੀ ਜਿਹੜੀ ਹਵੇਲੀ, ਉਹ ਅੱਜ ਵੀ ਉੱਥੇ ਹੈਗੀ ਆ ਤੇ ਉਹ ਖੰਡਰ ਹੋ ਗਈ, ਸੰਭਾਲ ਨਹੀਂ ਹੋ ਸਕੀ, ਕਈ ਕਾਰਨ ਹੋ ਸਕਦੇ ਉਹਦੇ।
ਇਹ ਉਹ ਪਾਵਨ ਪਵਿੱਤਰ ਹਵੇਲੀ ਆ ਜਿਹਦੇ ਵਿੱਚ ਛੇਵੇਂ ਪਾਤਸ਼ਾਹ ਜੀ ਮਹਾਰਾਜ ਤੋਂ ਲੈ ਕੇ ਛੇਵੇਂ ਪਾਤਸ਼ਾਹ ਮਹਾਰਾਜ ਜੀ, ਸੱਤਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ, ਅੱਠਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ, ਨੌਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਤੇ 10ਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਸਾਰੇ ਪਧਾਰੇ ਨੇ। ਇਸ ਹਵੇਲੀ ਨੂੰ ਸਾਰੇ ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਵਾ ਤੇ 10ਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਚਾਰ ਵਾਰਾਂ ਇੱਥੇ ਪਹੁੰਚੇ ਨੇ, ਚੌਥੀ ਵਾਰ ਸੀ। ਕਿਉਂਕਿ ਇਹ ਜੱਦੀ ਪੁਸ਼ਤੀ ਗੁਰੂ ਪਾਤਸ਼ਾਹ ਜੀ ਦੇ ਨਾਲ ਪਿਆਰ ਰੱਖਣ ਵਾਲਾ ਪਰਿਵਾਰ ਸੀ। ਗੁਰੂ ਸਾਹਿਬ ਉੱਥੇ ਪਹੁੰਚਦੇ ਨੇ। ਇਹ ਜਿਹੜਾ ਕੋਟਲਾ ਨਿਹੰਗ ਖਾਨ ਨੇ, ਇਹਦੇ ਦੋ ਬੱਚੇ ਸੀ। ਇੱਕ ਆਲਮ ਖਾਨ ਇਹਦਾ ਬੇਟਾ ਸੀ ਤੇ ਦੂਜੀ ਇਹਦੀ ਬੇਟੀ ਸੀ ਬੀਬੀ ਮੁਮਤਾਜ਼। ਇੱਕ ਮੈਂ ਬੇਨਤੀ ਹੋਰ ਕਰ ਦਵਾਂ, ਕੋਟਲਾ ਨਿਹੰਗ ਖਾਨ ਦੀ ਭੂਆ ਸੀ, ਉਹਨਾਂ ਦਾ ਨਾਂ ਸੀ ਬੀਬੀ ਉਮਰੀ। ਤੇ ਉਹ ਬੀਬੀ ਉਮਰੀ ਜਿਹੜੀ ਸੀ, ਉਹਦੇ ਦੋ ਬੇਟੇ ਸਨ, ਉਹਨਾਂ ਦਾ ਨਾਂ ਸੀ ਸਤਕਾਰਥ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ। ਇਹ ਸਾਰਾ ਪਰਿਵਾਰ ਗੁਰੂ ਦੇ ਚਰਨਾਂ ਨਾਲ ਜੁੜਿਆ ਸੀ। ਉਹ ਭੂਆ ਦੇ ਬੇਟੇ ਸਨ, ਕੋਟਲਾ ਨਿਹੰਗ ਖਾਂ ਦੇ ਭੂਆ ਦੇ ਬੇਟੇ ਸਨ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ ਸੀ ਉੱਚ ਦਾ ਪੀਰ ਬਣਾ ਕੇ। ਇੱਕ ਪਾਸੇ ਵੇਖੋ ਮਾਮੇ ਦਾ ਪੁੱਤਰ ਆਪਣੇ ਘਰ ਗੁਰੂ ਸਾਹਿਬ ਜੀ ਨੂੰ ਰੱਖ ਕੇ ਸੇਵਾ ਕਰਦਾ, ਦੂਸਰੇ ਪਾਸੇ ਭੂਆ ਦੇ ਪੁੱਤਰ ਆਪਣੇ ਘਰ ਰੱਖ ਕੇ ਸੇਵਾ ਕਰਕੇ ਤੇ ਆਪਣੀ ਅਕੀਦਤ ਪੇਸ਼ ਕਰਦੇ। ਖੈਰ, ਗੁਰੂ ਪਾਤਸ਼ਾਹ ਜੀ ਇੱਥੇ ਬਿਰਾਜਦੇ ਨੇ ਇਸ ਦਰ ਤੇ। ਮੈਂ ਬੇਨਤੀ ਤਾਂ ਕਰ ਰਿਹਾ, ਇਤਿਹਾਸ ਤੋਂ ਆਪ ਜੀ ਵਾਕਫ ਨੇ, ਪਰ ਕੁਝ ਪੱਖ ਜਿਹੜੇ ਆਪਾਂ ਨੂੰ ਛੂਹੇ ਨਹੀਂ ਜਾਂਦੇ। ਗੁਰੂ ਪਾਤਸ਼ਾਹ ਜੀ ਇਸ ਦਰ ਤੇ ਬਿਰਾਜਦੇ ਨੇ, ਗੁਰੂ ਸਾਹਿਬ ਪਹੁੰਚਦੇ ਨੇ ਤੇ ਬਾਬਾ ਅਜੀਤ ਸਿੰਘ ਜੀ ਜ਼ਖਮੀ ਹੋਏ ਬਾਬਾ ਬਚਿੱਤਰ ਸਿੰਘ ਜੀ ਨੂੰ ਇਸ ਦਰ ਤੇ ਲਿਆਉਂਦੇ ਨੇ ਤੇ ਬਹੁਤ ਜ਼ਿਆਦਾ ਫੱਟ ਵੱਜੇ ਨੇ। ਇਸ ਘਰ ਦੇ ਵਿੱਚ ਬਾਬਾ ਬਚਿੱਤਰ ਸਿੰਘ ਜੀ ਨੂੰ ਲਟਾਇਆ ਜਾਂਦਾ, ਉਹਨਾਂ ਦਾ ਦਵਾ ਦਾਰੂ ਕੀਤਾ ਜਾਂਦਾ ਤੇ ਇਹ ਸਾਰੀ ਨਿਗਰਾਨੀ ਜਿਹੜੀ ਹੈ ਨਾ ਕੋਟਲਾ ਨਿਹੰਗ ਖਾਨ ਦੀ ਬੇਟੀ ਬੀਬੀ ਮੁਮਤਾਜ਼ ਦੇਖਦੀ ਆ। ਤੇ ਬੜੀ ਹੈਰਾਨੀ ਦੀ ਗੱਲ ਹੈ ਗੁਰਮੁਖੋ, ਸਾਡਾ ਵਿਰਸਾ ਵੇਖੋ ਕਿੰਨਾ ਵੱਡਾ ਵਾ। ਕੋਈ ਮੰਦਰ ਵਾਸਤੇ ਲੜਨ ਡਿਆ, ਕੋਈ ਮਸੀਤਾਂ ਵਾਸਤੇ ਲੜਨ ਡਿਆ, ਕੋਈ, ਗੁਰੂ ਸਾਹਿਬ ਮਾਫ ਕਰਨ, ਕਈ ਇਹੋ ਜਿਹੇ ਸ਼ਰਾਰਤੀ ਅੰਸਰ ਹੈਗੇ ਨੇ, ਸਾਰੇ ਚੰਗੇ ਸਾਰੇ ਮਾੜੇ ਨਹੀਂ, ਕੋਈ ਮੰਦਰ ਢਾਉਣ ਡਿਆ ਤੇ ਕੋਈ ਮਸੀਤ ਢਾਉਣ ਡਿਆ, ਪਰ ਗੁਰੂ ਦੀ ਕਿਰਪਾ ਸਦਕਾ ਸਿੱਖ ਗੁਰੂਆਂ ਨੇ ਤੇ ਸਿੱਖਾਂ ਨੇ ਮੰਦਰ ਵੀ ਉਸਾਰੇ ਤੇ ਮਸੀਤਾਂ ਵੀ ਬਣਾਈਆਂ। ਸਾਡੇ ਲਾਗੇ ਵੀ ਸ਼੍ਰੀ ਹਰਗੋਬਿੰਦਪੁਰ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਮੁਸਲਮਾਨ ਵੀਰਾਂ ਨੂੰ ਮਸੀਤ ਬਣਾ ਕੇ ਦਿੱਤੀ ਸ਼੍ਰੀ ਹਰਗੋਬਿੰਦਪੁਰ, ਉੱਥੇ ਹੀ ਮੁਸਲਮਾਨ ਬੀਬੀ ਦੇ ਨਾਂ ਦੇ ਉੱਤੇ ਗੁਰਦੁਆਰਾ ਸੁਸ਼ੋਭਿਤ ਆ, ਬੀਬੀ ਮੁਮਤਾਜ਼ ਦੇ ਨਾਂ ਤੇ ਗੁਰਦੁਆਰਾ ਸੁਸ਼ੋਭਿਤ ਆ ਰੋਪੜ ਦੇ ਵਿੱਚ, ਬੜੀ ਪਿੰਡ ਦੇ ਵਿੱਚ।
ਤੇ ਬੀਬੀ ਮੁਮਤਾਜ਼ ਉਹ ਪ੍ਰੇਮ ਦੀ ਮੂਰਤ ਹੋਈ ਜਿਨ੍ਹਾਂ ਦੀ 131 ਸਾਲ ਆਯੂ ਹੋਈ। ਆਪ ਜੀ ਜਦੋਂ ਵੀ ਜਾਓ ਰੋਪੜ, ਜ਼ਰੂਰ ਦਰਸ਼ਨ ਕਰਕੇ ਆਓ। ਖੈਰ, ਇਹ ਵਾਰਤਾ ਇਸ ਤਰ੍ਹਾਂ ਵਾਪਰੀ ਕਿ ਫੱਟ ਜ਼ਿਆਦਾ ਹੋਣ ਕਰਕੇ ਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਭਾਈ ਬਚਿੱਤਰ ਸਿੰਘ ਜੀ ਹੋਣੀ ਨਾਲ ਨਹੀਂ ਜਾ ਸਕਦੇ, ਇਹਨਾਂ ਦੀ ਸੇਵਾ ਪਾਣੀ ਇੱਥੇ ਕਰੋ। ਗੁਰੂ ਪਾਤਸ਼ਾਹ ਜੀ ਕੁਝ ਹੋਰ ਸਿੰਘ ਰੋਪੜ ਤੋਂ ਨਿਕਲ ਕੇ, ਨਿਹੰਗ ਖਾਨ ਦਾ ਬੇਟਾ ਜਿਹੜਾ ਆਲਮ ਖਾਨ ਆ, ਉਹ ਅੱਗੇ ਅੱਗੇ ਚੱਲਦਾ ਤੇ ਰਾਹ ਕਲੀਅਰ ਕਰਦਾ ਦੇਖਦਾ, ਕਿਉਂਕਿ ਮੁਸਲਮਾਨ ਸੀ। ਉਹ ਦੱਸਦਾ ਜਾਂਦਾ ਕਿ ਆਹ ਰਾਹ ਸਾਫ਼ ਆ। ਪਿੱਛੋਂ ਗੁਰੂ ਪਾਤਸ਼ਾਹ ਜੀ ਤੇ ਸਿੱਖ ਫੌਜਾਂ ਵਹੀਰ ਉਸ ਪਾਸੇ ਨੂੰ, ਚਮਕੌਰ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ ਤੇ ਪਿੱਛੇ ਬਾਬਾ ਬਚਿੱਤਰ ਸਿੰਘ ਜੀ ਜਿਹੜੇ ਬਹੁਤ ਜ਼ਖਮੀ ਨੇ, ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ। ਇਤਿਹਾਸ ਇਹ ਵੀ ਦੱਸਦਾ ਕਿ ਜਦੋਂ ਉਸ ਪਿੰਡ ਦੇ ਵਿੱਚ ਘੇਰਾ ਪਾ ਲਿਆ ਜਾਂਦਾ, ਹਰ ਘਰ ਚੈੱਕ ਕੀਤਾ ਜਾਂਦਾ, ਕੋਟਲਾ ਨਿਹੰਗ ਖਾਂ ਦਾ ਵੀ ਘਰ ਚੈੱਕ ਕੀਤਾ ਜਾਂਦਾ। ਉਹ ਪੁੱਛਿਆ ਜਾਂਦਾ, ਅੰਦਰ ਕੌਣ ਆ? ਉਹ ਕਹਿੰਦਾ, ਜੀ ਮੇਰੀ ਬੇਟੀ ਤੇ ਮੇਰਾ ਦਮਾਦ। ਇਹ ਆਪ ਜੀ ਨੇ ਜ਼ਰੂਰ ਸਰਵਣ ਕੀਤਾ ਹੋਊਗਾ। ਉਸ ਦਿਨ ਤੋਂ ਬੀਬੀ ਮੁਮਤਾਜ਼ ਅਸਲ ਵਿੱਚ ਪਹਿਲਾਂ ਮੰਗੀ ਸੀ। ਦੇਖੋ ਪ੍ਰੇਮ ਦੀਆਂ ਖੇਡਾਂ, ਸ਼ਬਦ ਵੇਖੋ। ਤੇ ਅਸੀਂ ਕਹਿੰਦੇ, ਬਾਪੂ ਤੂੰ ਤੇ ਤੇਰੀ ਉਮਰ ਜ਼ਿਆਦਾ ਹੋ ਗਈ, ਤੂੰ ਐਵੇਂ ਉੱਥੇ ਗੱਲ ਕਰ ਆਇਆ ਵਾ। ਉਹ ਹੱਥ ਜੋੜ ਕੇ ਕਹਿੰਦੀ, ਪਿਤਾ ਜੀ, ਭਾਵੇਂ ਸੁਭਾਵਕ ਹੀ ਤੁਹਾਡੇ ਮੂੰਹ ਤੋਂ ਨਿਕਲਿਆ ਵਾ, ਪਰ ਹੁਣ ਮੈਂ ਇਹਨਾਂ ਨੂੰ ਮਨੋਂ ਪਤੀ ਮੰਨ ਕੇ ਤੇ ਇਹਨਾਂ ਦੀ ਸੇਵਾ ਕੀਤੀ ਆ, ਇਸ ਕਰਕੇ ਮੇਰੀ ਬੇਨਤੀ ਹੈ ਕਿ ਮੈਂ ਹੁਣ ਸਾਰੀ ਉਮਰ ਸਿਰਫ ਕਲਗੀਆਂ ਵਾਲੇ ਪਾਤਸ਼ਾਹ ਦਾ ਨਾਮ ਜਪਣਾ ਵਾ। ਗੁਰਮੁਖੋ, ਇੱਕ ਮੈਂ ਬੇਨਤੀ ਕਰਾਂ, ਕਈ ਵਾਰ ਨਾ ਸਾਡੇ ਮਨ 'ਚ ਰੋਸ ਹੁੰਦਾ ਕਿ ਨੌਵੇਂ ਪਾਤਸ਼ਾਹ ਗੁਰੂ ਮਹਾਰਾਜ ਨੇ ਫਲਾਣੇ ਧਰਮ ਵਾਸਤੇ ਸ਼ਹੀਦੀ ਦਿੱਤੀ, ਉਹਨਾਂ ਨੇ ਗੁਣ ਨਹੀਂ ਜਾਣਿਆ। ਬਿਲਕੁਲ ਸਹੀ ਗੱਲ ਹੈ ਗੁਰਮੁਖੋ, ਸਰਬੰਸ ਤੇ ਫਿਰ ਸਾਡੇ ਵਾਸਤੇ ਵਾਰਿਆ ਹੈ, ਅਸੀਂ ਕਿੰਨਾ ਕੁ ਜਾਣ ਲਿਆ ਫਿਰ। ਇੱਕ ਸੀਸ ਨੌਵੇਂ ਪਾਤਸ਼ਾਹ ਨੇ ਇੱਕ ਧਰਮ ਵਾਸਤੇ ਦਿੱਤਾ, ਉਹਨਾਂ ਤੇ ਸਾਨੂੰ ਰੋਸ ਵਾ, ਤੇ ਸਰਬੰਸ ਸਾਡੇ ਵਾਸਤੇ ਵਾਰ ਦਿੱਤਾ ਤੇ ਅਸੀਂ ਕੀ ਗੁਣ ਜਾਣਿਆ ਸੀ? ਮੈਨੂੰ ਮਾਫ਼। ਖੈਰ, ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਪਾ ਜਾਂਦੇ ਨੇ। ਭਾਈ ਬਚਿੱਤਰ ਸਿੰਘ ਜੀ ਦਾ ਅੰਤਮ ਸੰਸਕਾਰ ਕਰਨ ਵਾਸਤੇ, ਵੇਖੋ ਕਿੰਨੇ ਸੁਹਿਰਦ ਤੇ ਕਿੰਨੇ ਸੱਚੇ ਸੁੱਚੇ ਬੰਦੇ ਹੁੰਦੇ ਸੀ ਲੋਕ। ਕੋਟਲਾ ਨਿਹੰਗ ਖਾਂ ਪਿੰਡ ਵਿੱਚ ਜਾ ਕੇ ਇਹ ਪਤਾ ਕਰਦਾ ਕਿ ਕਿਹੜੇ ਦੋ ਪੂਰਨ ਗੁਰਸਿੱਖ ਨੇ ਗੁਰੂ ਦੇ, ਉਹਨਾਂ ਨੂੰ ਬੇਨਤੀ ਕਰਦਾ ਕਿ ਭਾਈ ਬਚਿੱਤਰ ਸਿੰਘ ਜੀ ਦਾ ਮੁਸਲਮਾਨ ਦੇ ਘਰੇ ਕਦੇ ਵੀ, ਵੇਖੋ, ਮੁਸਲਮਾਨ ਦੇ ਕਦੇ ਵੀ ਸੰਸਕਾਰ ਨਹੀਂ ਹੁੰਦਾ, ਪਰ ਮੁਸਲਮਾਨ ਦੇ ਘਰੇ ਸੰਸਕਾਰ ਹੋਣ ਲੱਗੇ, ਕਿੱਡੀ ਵੱਡੀ ਗੱਲ ਹੈ, ਕਿਉਂਕਿ ਇਹ ਪ੍ਰੇਮ ਦੀਆਂ ਖੇਡਾਂ ਸੀ ਗੁਰੂ ਸਾਹਿਬ ਨਾਲ। ਪਿੰਡ ਵਿੱਚ ਜਾਂਦਾ, ਦੋ ਗੁਰਸਿੱਖਾਂ ਨੂੰ ਬੇਨਤੀ ਕਰਕੇ ਲਿਆਉਂਦਾ। ਇੱਕ ਭਾਈ ਗੁਰਸਾ ਸਿੰਘ ਜੀ ਸੀ, ਇੱਕ ਭਾਈ ਜਵਾਹਰ ਸਿੰਘ ਜੀ। ਉਹਨਾਂ ਨੂੰ ਬੇਨਤੀ ਕਰਦੇ ਨੇ ਕਿ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠੇ ਦੀ ਸੇਵਾ ਕਰਨੀ ਹੈ। ਉਹ ਦੋਵੇਂ ਗੁਰਸਿੱਖ ਆਉਂਦੇ ਨੇ, ਕੋਟਲਾ ਨਿਹੰਗ ਖਾਂ ਦੇ ਘਰ ਹੀ ਅੰਗੀਠਾ ਸਾਹਿਬ ਜਿਹੜਾ ਉਸਾਰਿਆ ਜਾਂਦਾ ਲੱਕੜਾਂ ਦੇ ਨਾਲ। ਭਾਈ ਬਚਿੱਤਰ ਸਿੰਘ ਜੀ ਦਾ ਕੋਟਲਾ ਨਿਹੰਗ ਖਾਂ ਦੇ ਘਰ ਹੀ ਸੰਸਕਾਰ ਕੀਤਾ ਜਾਂਦਾ। ਸੰਸਕਾਰ ਕਰਨ ਤੋਂ ਬਾਅਦ ਉਸੇ ਵੇਲੇ ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਇੱਕ ਖੂਹ ਸੀ, ਅੱਜ ਵੀ ਹੈ, ਇਤਿਹਾਸਕ ਖੂਹ, ਆਪ ਜੀ ਦਰਸ਼ਨ ਕਰ ਸਕਦੇ ਜੇ। ਉਸ ਸੰਸਕਾਰ ਦੀ ਸਾਰੀ ਪ੍ਰਤੀਕਿਰਿਆ ਨੂੰ ਮੁੜ ਕੇ ਉਸ ਖੂਹ ਦੇ ਵਿੱਚ ਵਿਸਰਜਿਤ ਕਰ ਦਿੱਤਾ ਕਿ ਕੋਈ ਨਿਸ਼ਾਨੀ ਨਾ ਰਹੇ। ਉਸ ਤੋਂ ਬਾਅਦ ਮੁਮਤਾਜ, ਬੀਬੀ ਮੁਮਤਾਜ ਹੱਥ ਜੋੜ ਕੇ ਪਿਤਾ ਜੀ ਨੂੰ ਬੇਨਤੀ ਕਰਦੀ ਕਿ ਮੈਂ ਹੁਣ ਸਿਰਫ ਅੱਲਾ ਦੀ ਬੰਦਗੀ ਕਰਨੀ ਆ, ਕਿਉਂਕਿ ਮੈਂ ਅੱਲਾ ਦੇ ਰੂਪ ਦੇ ਦਰਸ਼ਨ ਕਰ ਲਏ। ਉਹ ਅੱਲਾ ਦਾ ਰੂਪ ਕੌਣ ਸੀ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। 131 ਸਾਲ ਉਹਨਾਂ ਦਾ ਗੁਰਦੁਆਰਾ ਸਾਹਿਬ ਅੱਜ ਵੀ ਸੁਸ਼ੋਭਿਤ ਵਾ। ਰੋਪੜ ਤੋਂ ਚੜ੍ਹਦੇ ਪਾਸੇ ਬੜੀ ਪਿੰਡ ਵਾ, ਬਹੁਤ ਰਮਣੀਕ ਥਾਂ ਵਾ, ਕਿਤੇ ਮੌਕਾ ਮਿਲੇ ਦਰਸ਼ਨ ਕਰਿਓ। 131 ਸਾਲ ਬਹੁਤ ਗੱਲ ਘੱਟ ਕਰਦੇ ਸੀ। ਜਦੋਂ ਵੀ ਉਹਨਾਂ ਨਾਲ ਕੋਈ ਗੱਲ ਕਰਦਾ, ਉਹ ਸਿਰਫ ਤਿੰਨ ਹੀ ਪੰਕਤੀਆਂ ਪੜ੍ਹਦੇ ਸੀ। ਭਜਨ ਬੰਦਗੀ ਦੇ ਵਿੱਚ ਰਹਿੰਦੇ, ਤਿੰਨ ਹੀ ਪੰਕਤੀਆਂ ਉਹ ਪੜ੍ਹਦੇ। ਪਹਿਲੀ ਪੰਕਤੀ ਪੜ੍ਹਦੇ, ਹਰਤਾ ਕਰਤਾ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ। ਬਸ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਸਿਮਰਨ ਦੇ ਵਿੱਚ ਉਹਨਾਂ ਨੇ ਆਪਣਾ ਸਾਰਾ ਜੀਵਨ ਬਤੀਤ ਕੀਤਾ। ਖੈਰ, ਤੀਸਰਾ ਜਿਹੜਾ ਪੱਖ ਸੀ ਕਲਗੀਆਂ ਵਾਲੇ ਪਾਤਸ਼ਾਹ ਤੇ ਸਿੰਘ, ਤਕਰੀਬਨ ਇਤਿਹਾਸ 40 ਸਿੰਘ ਕਹਿੰਦਾ, 40 ਦੇ ਅੰਦਰ ਬਾਹਰ ਸਿੰਘ ਜਿਹੜੇ ਨੇ ਇਹ ਚਮਕੌਰ ਦੀ ਗਲੀ ਵਾਲੇ ਪਾਸੇ ਆਉਂਦੇ ਨੇ ਤੇ ਸਾਰੀ ਦੁਨੀਆ ਤੋਂ ਸਭ ਤੋਂ ਨਿਵੇਕਲਾ। ਅੱਜ ਕੱਲ੍ਹ ਨਾ AI ਦਾ ਜ਼ਮਾਨਾ ਆ ਗਿਆ, ਗੂਗਲ ਆ ਗਿਆ, ChatGPT ਆ ਗਿਆ, ਜੈਮਨੀ ਆ ਗਿਆ, ਉਹਦੇ ਤੋਂ ਨਾ ਭਰ ਕੇ ਵੇਖਿਓ ਕਿ ਦੁਨੀਆ ਦੇ ਹੈਰਾਨ ਕਰਨ ਵਾਲੀਆਂ ਜੰਗਾਂ, ਗੁਰਮੁਖੋ ਆਪਣਾ ਕਿਤੇ ਵੀ ਨਾਂ ਨਹੀਂ ਆਇਆ।
ਪਰ ਢਾਹ ਨਹੀਂ ਸਕਦੇ ਤੁਸੀਂ। ਜਾ ਕੋ ਪੱਕੇ ਨੂੰ ਔਂਕੜ ਪਿਆ, ਨਹੀਂ ਬੋਲਿਆ ਜਾਂਦਾ, ਨਾ ਬੋਲੋ ਵੀ, ਜੇ ਬੋਲਿਆ ਜਾਂਦਾ ਯਤਨ ਕਰੋ। ਆਦਿ ਸੱਚ ਗੱਤੇ ਨੂੰ ਸਿਹਾਰੀ ਪਈ ਹੋਈ ਹੈ, ਜੇ ਬੋਲਿਆ ਜਾਂਦਾ ਯਤਨ ਕਰੋ, ਹਟਾ ਨਹੀਂ ਸਕਦੇ ਤੁਸੀਂ, ਕੋਈ ਔਂਕੜ ਲਾਹ ਨਹੀਂ ਸਕਦੇ। ਕਈ ਅੱਖਰ ਹਨ ਜਿਹੜੇ ਤੁਸੀਂ ਨਹੀਂ ਬੋਲ ਸਕਦੇ, ਨਹੀਂ ਬੋਲ ਸਕਦੇ, ਕੋਈ ਬੋਲ ਲਊਗਾ ਪਰ ਤੁਸੀਂ ਨਹੀਂ ਉਹਨੂੰ ਬਦਲ ਸਕਦੇ। ਇਹ ਬਾਬੇ ਨਾਨਕ ਦੀ ਵੱਡੀ ਕਲਾਮ ਹੈ, ਕੋਈ ਦੁਨੀਆ ਦੀ ਕਲਾਮ ਨਹੀਂ ਹੈਗੀ। ਆਹ ਈਸਾਈ ਆਪਣੀ ਕਲਾਮ ਨੂੰ ਬਹੁਤ ਵੱਡੀ ਮੰਨਦੇ ਹਨ। ਇਹਨਾਂ ਦੀ ਬਾਈਬਲ ਲਿਖੀ ਹੋਈ ਹੈ, ਬਾਈਬਲ ਦੇ ਵਿੱਚ ਉਹਨਾਂ ਨੇ ਲਿਖ ਦਿੱਤਾ ਕਿ ਧਰਤੀ ਜਿਹੜੀ ਚਟਪਟੀ ਹੈ। ਬਾਈਬਲ ਦੇ ਵਿੱਚ ਲਿਖਿਆ ਹੋਇਆ ਧਰਤੀ ਚਟਪਟੀ ਲਿਖੀ ਹੋਈ ਹੈ। ਤਾਂ ਉਹ ਇੱਕ ਸਾਇੰਸਦਾਨ ਹੋਇਆ, ਆਰਕਲੋਨੀ ਉਹਦਾ ਨਾਮ ਦੱਸਿਆ, ਮੈਨੂੰ ਕਿਸੇ ਬੰਦੇ ਦੱਸਿਆ ਆਰਕਲੋਨੀ ਉਹਦਾ ਨਾਮ ਸੀ। ਉਹਨੇ ਖੋਜ ਕਰ ਦਿੱਤੀ, ਉਹਨੇ ਕਿਹਾ ਧਰਤੀ ਗੋਲ ਆ। ਜਦੋਂ ਉਹਨੇ ਖੋਜ ਕਰ ਦਿੱਤੀ ਤੇ ਅੰਗਰੇਜ਼ ਜਿਹੜੇ ਸੀ, ਈਸਾਈ ਜਿਹੜੇ ਸੀ, ਉਹਨਾਂ ਨੇ ਹੱਥ ਵੱਢ ਦਿੱਤੇ, ਉਹਨਾਂ ਅੱਖਾਂ ਕੱਢ ਦਿੱਤੀਆਂ। ਖਬਰਦਾਰ ਜੇ ਅੱਜ ਤੋਂ ਸਾਡਾ ਕਿਸੇ ਨੇ ਵੀ ਬਾਈਬਲ ਦੇ ਉੱਤੇ ਉਂਗਲ ਚੁੱਕੀ ਹੈ, ਬਾਈਬਲ ਨੂੰ ਨਹੀਂ ਬਦਲਿਆ ਜਾ ਸਕਦਾ। ਜਿਹੜਾ ਬਦਲੂਗਾ ਉਹਦੇ ਹੱਥ ਵੱਢ ਦਿੱਤੇ ਜਾਣਗੇ, ਅੱਖਾਂ ਕੱਢ ਦਿੱਤੀਆਂ ਜਾਣਗੀਆਂ। ਸਮੇਂ ਨਾਲ ਇੱਕ ਸਾਇੰਸਦਾਨ ਹੋਇਆ ਜਿਹਨੂੰ ਗਲੀਲੀਓ ਕਹਿੰਦੇ ਹਨ। ਗਲੀਲੀਓ ਸਾਇੰਸ ਦੀ ਪੜ੍ਹਾਈ ਦੇ ਵਿੱਚ ਉਹਦਾ ਨਾਮ ਆਉਂਦਾ ਹੈ। ਉਹਨੇ ਫਿਰ ਇੱਕ ਦੂਰਬੀਨ ਨਾਂ ਦੇ ਜੰਤਰ ਦੀ ਉਹਨੇ ਕਾਢ ਕੱਢੀ। ਜਦੋਂ ਦੂਰਬੀਨ ਦੀ ਕਾਢ ਕੱਢੀ, ਉਹਨੇ ਕਿਹਾ ਸਾਰੇ ਇਕੱਠੇ ਹੋ ਜਾਓ, ਅੰਗਰੇਜ਼ ਈਸਾਈ ਸਾਰੇ ਇਕੱਠੇ ਹੋ ਜਾਓ, ਮੈਂ ਵਿਖਾਲ ਸਕਦਾ।
ਜਿੱਦਾਂ ਬਾਬੇ ਨੇ ਕਿਹਾ, ਮੈਂ ਪਤਾਲਾਂ ਪਤਾਲ ਲੱਖ ਵਿਖਾ ਸਕਦਾ ਹਾਂ। ਉਹਨੇ ਕਿਹਾ, ਮੈਂ ਦੂਰਬੀਨ ਵਿੱਚ ਵਿਖਾ ਸਕਦਾ, ਧਰਤੀ ਚਟਪਟੀ ਨਹੀਂ ਹੈ। ਜਦੋਂ ਉਹਨੇ ਦੂਰਬੀਨ ਤੇ ਪਤਾਲ ਵਿਖਾਲਿਆ ਤੇ ਲਿਖਣਾ ਪਿਆ, ਬਾਈਬਲ ਦੇ ਵਿੱਚ ਲਿਖਣਾ ਪਿਆ ਕਿ ਧਰਤੀ ਜਿਹੜੀ ਹੈ ਗੋਲ ਹੈ, ਬਦਲਣਾ ਪਿਆ। ਉਹ ਕਾਜ਼ੀ ਰੁਕਨਦੀਨ ਨੇ ਕਹਿ ਦਿੱਤਾ, ਮੇਰਾ ਗੁਰੂ ਨਾਨਕ ਦੇਵ ਸਾਹਿਬ ਵੱਡੀ ਕਲਾਮ, ਵੱਡੀ ਕਿਤਾਬ ਦਾ ਮਾਲਕ ਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੱਡੀ ਕਲਾਮ ਹੈ ਭਾਈ, ਵੱਡੀ ਕਿਤਾਬ ਹੈ। ਐ ਦੁਨੀਆ ਦੇ ਲੋਕੋ, ਮੈਂ ਤੁਹਾਨੂੰ ਚਾਹੁੰਦਾ ਹਾਂ, ਐਵੇਂ ਭੰਬਲ ਭੂਸਿਆਂ ਦੇ ਵਿੱਚ ਨਾ ਪਾਓ, ਐਵੇਂ ਭੁਲੇਖਿਆਂ ਦੇ ਵਿੱਚ ਨਾ ਪਾਓ। ਜੇ ਕੋਈ ਆਪਣੇ ਕਲਿਆਣ ਚਾਹੁੰਦਾ ਤੇ ਗੁਰੂ ਨਾਨਕ ਦੀ ਬਾਣੀ ਨਾਲ ਜੁੜ ਜਾਏ। ਜੇ ਕੋਈ ਆਪਣਾ, ਕਾਜ਼ੀ ਰੁਕਨਦੀਨ ਨੇ ਮੱਕੇ ਦੇ ਵਿੱਚ ਐਲਾਨ ਕਰਤਾ, ਮੁੱਖ ਪ੍ਰਬੰਧਕ ਹੈ ਮੱਕੇ ਦਾ, ਜਿਹੜਾ ਕਿਤੇ ਮੰਨਦਾ ਸੀ ਕਿ ਮੁਹੰਮਦ ਸਾਹਿਬ ਦੀ ਕਬਰ ਦੇ ਵਿੱਚੋਂ ਮੁਹੰਮਦ ਸਾਹਿਬ ਨੇ ਕਿਸੇ ਵੇਲੇ ਉੱਠਣਾ ਹੈ ਤੇ ਸਾਰੇ ਮੁਰਦੇ ਠਾਲਣੇ ਹਨ ਉਹਨੇ। ਜਦੋਂ ਸਾਰੇ ਮੁਰਦੇ ਠਾਲਣਗੇ ਤੇ ਕਿਆਮਤ ਦਾ ਦਿਨ ਆਵੇਗਾ ਤੇ ਸਾਰੇ ਮੁਰਦੇ ਜਿਹੜੇ ਹਨ ਉੱਠ ਕੇ ਬਹਿਸ਼ਤਾਂ ਨੂੰ ਜਾਣਗੇ, ਮੰਨਦਾ ਸੀ। ਪਰ ਬਾਬੇ ਨਾਨਕ ਨੇ, ਗੁਰੂ ਨਾਨਕ ਦੇਵ ਸਾਹਿਬ ਜਦੋਂ ਮਦੀਨੇ ਵਿੱਚ ਪਹੁੰਚੇ ਹਨ, ਤੇ ਇਸ ਤਰ੍ਹਾਂ ਪਹੁੰਚੇ ਹਨ ਕਿ ਉਹ ਮਜੌਰ ਜਿਹੜੇ ਸੀ ਉਹਨੇ ਰੋਕ ਦਿੱਤਾ, ਬਾਬਾ, ਆਹ ਖਿਲਾਰਾ ਪਾ ਕੇ ਤੂੰ ਲਾਗੇ ਨਹੀਂ ਆ ਸਕਦਾ। ਬਾਬਾ ਕਹਿੰਦਾ, ਮੈਂ ਕਿਹੜੀ ਲਾਗੇ ਆਣ ਕੇ ਕਿਤਾਬ ਪੜ੍ਹਨੀ ਹੈ, ਕਿ ਕਬਰ ਹੀ ਵੇਖਣੀ ਹੈ, ਇੱਥੋਂ ਵੇਖ ਲਈ ਹੈ, ਠੀਕ ਹੈ, ਸੋਹਣੀ ਬਣੀ ਹੈ, ਵਧੀਆ ਬਣੀ ਹੈ। ਬਾਬਾ ਜੀ ਉੱਥੇ ਖਲੋ ਗਏ। ਮੁਹੰਮਦ ਸਾਹਿਬ ਦੀ ਕਬਰ ਨੇ ਕਿਹਾ, ਬਾਬਾ, ਤੈਨੂੰ ਲੋੜ ਨਹੀਂ ਹੈਗੀ ਮੇਰੇ ਲਾਗੇ ਆਉਣ ਦੀ, ਤੂੰ ਤੇ ਮੈਨੂੰ ਇੱਥੋਂ ਹੀ ਵੇਖ ਸਕਦਾ ਹੈਂ, ਪਰ ਮੇਰਾ ਮਨ ਕਰਦਾ ਤੇਰੇ ਚਰਨ ਪਰਸਾਂ। ਮੁਹੰਮਦ ਸਾਹਿਬ ਦੀ ਕਬਰ ਨੇ ਉੱਠ ਕੇ ਗੁਰੂ ਨਾਨਕ ਦੇਵ ਸਾਹਿਬ ਦੇ ਚਰਨ ਪਰਸੇ ਹਨ, ਆਪਣੇ ਥਾਂ ਤੇ ਚਲੇ ਗਈ। ਸਾਰੇ ਮਜੌਰ ਹੈਰਾਨ ਰਹਿ ਗਏ। ਉਹਨਾਂ ਕਿਹਾ, ਬਾਬਾ, ਇਹ ਤੇ ਮੁਕਾਮ ਸੀ। ਮੁਕਾਮ ਦਾ ਮਤਲਬ ਸਥਿਰ ਹੈ। ਬਹੁਤ ਜਨਮ ਭਰਮ ਤੈ ਪਾਇਓ, ਅਸਥਿਰ ਮਤ ਨਹੀਂ ਪਾਈ। ਬਾਬਾ, ਇਹ ਤੇ ਮੁਕਾਮ ਸੀ। ਮਹਾਰਾਜ ਕਹਿੰਦੇ, ਮੁਕਾਮ ਕੱਖ ਵੀ ਨਹੀਂ। ਮੁਕਾਮ ਉਹੀ ਏਕ, ਜੇ ਮੁਕਾਮ ਹੈ ਤੇ ਰੱਬ ਹੈ, ਹੋਰ ਕੋਈ ਮੁਕਾਮ ਨਹੀਂ। ਦਿਨ ਰੱਬ ਚੱਲੇ, ਨਿਸ ਸੱਸ ਚੱਲੇ, ਤਾਰਕਾ ਲੱਖ ਪਲੋਏ। ਸਭ ਕੁਝ ਚੱਲਦਾ ਹੈ, ਇੱਕ ਉਹ ਮੁਕਾਮ ਹੈ। ਬਾਬਾ, ਅਸੀਂ ਵੀ ਮੁਕਾਮ ਹੋ ਸਕਦੇ ਹਾਂ, ਰੱਬ ਤੇ ਮੁਕਾਮ ਹੈਗਾ, ਜੇ ਅਸੀਂ ਨਹੀਂ ਹੋ ਸਕਦੇ ਤੇ ਸਾਨੂੰ ਰੱਬ ਦਾ ਭਾਂ ਭੜਾ ਕਾਹਦਾ ਹੈ? ਉਹਨੇ ਕਿਹਾ, ਗੁਰੂ ਨਾਨਕ ਨੇ ਕਿਹਾ, ਹੋ ਸਕਦਾ ਹੈ। ਕਰ ਸਿਦਕ ਕਰਨੀ ਖਤ ਬਾਧੋ, ਲਾਗ ਰਹੋ ਨਾਮੇ। ਸਿਦਕ ਰੱਖੋ, ਭਰੋਸਾ ਰੱਖੋ, ਚੰਗੀ ਕਰਨੀ ਕਰੋ, ਵਾਹਿਗੁਰੂ ਦੇ ਨਾਮ ਨਾਲ ਜੁੜ ਜਾਓ, ਤੁਸੀਂ ਵੀ ਮੁਕਾਮ ਹੋ ਜਾਓਗੇ। ਨਹੀਂ ਤੇ ਮੁਕਾਮ ਤਿਸ ਨੂੰ ਆਖੀਏ ਜਿਸ ਸਿਸ ਨਾ ਹੋਵੀ ਲੇਖ, ਜਿਹਦੇ ਸਿਰ ਦੇ ਉੱਤੇ ਲੇਖ ਨਹੀਂ ਲਿਖਿਆ, ਉਹ ਮੁਕਾਮ ਹੈ। ਤੇ ਮੁਕਾਮ ਸਿਰਫ ਤੇ ਸਿਰਫ ਇੱਕ ਵਾਹਿਗੁਰੂ ਆ। ਸਭਨਾ ਵੇਖਿਆ ਬੁੜੀ ਕਲਾਮ, ਸਾਰਿਆਂ ਦੇ ਮੱਥੇ ਤੇ ਕਲਮ ਦਾ ਲੇਖ ਲਿਖਿਆ ਹੋਇਆ ਹੈ। ਇਸ ਕਰਕੇ ਭਾਈ।